ਤਖਤ ਸ੍ਰੀ ਹਜੂਰ ਸਾਹਿਬ ਦੀ ਉਸਾਰੀ ਸ਼ੇਰੇ Punjab ਮਹਾਰਾਜਾ ਰਣਜੀਤ ਸਿੰਘ ਜੀ ਨੇ ਕਰਵਾਈ। ਇਸ ਤਖਤ ਦੀ ਮਰਿਆਦਾ ਬਾਕੀ ਤਖਤਾਂ ਨਾਲ ਮੇਲ ਨਹੀਂ ਖਾਂਦੀ। Nanded ਦੀ ਧਰਤੀ ਤੇ ਰਹਿੰਦਿਆਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਮਾਤਾ ਸਾਹਿਬ ਕੌਰ ਜੀ ਨੂੰ ਵਾਪਸ ਦਿੱਲੀ ਵੱਲ ਭੇਜਿਆ। ਇਹਨਾਂ ਦੀ ਦੇਖੋ, ਤੇ ਇਹਨਾਂ ਨੇ ਖਿਲਾਰ ਕੇ ਆਪਣੇ ਨਾਲ ਫੋਟੋਆਂ ਸੈਲਫੀਆਂ ਕਰਾਈਆਂ ਤੇ ਨਾਲ ਸਾਨੂੰ ਇਹਨਾਂ ਨੇ ਕਹਿ ਦਿੱਤਾ ਵੀ ਤੁਹਾਨੂੰ ਭੁੱਖ ਲੱਗੀ ਹੋਵੇਗੀ, ਅਮਰੂਦ ਦਿੱਤੇ ਨੇ। ਤੋ ਬਹੁਤ ਵਧੀਆ ਲੱਗਿਆ ਇਹਨਾਂ ਨਾਲ ਮਿਲ ਕੇ। ਓਕੇ ਬਾਈ। ਆ ਗਈ ਆ ਗੋਦਾਵਰੀ ਨਦੀ ਤੇ Nanded sahib ਇੱਥੋਂ ਤਕਰੀਬਨ 130-40 ਕਿਲੋਮੀਟਰ ਦੂਰ ਹੈਗਾ ਤੇ ਇਹੀ ਨਦੀ ਆ ਜਿਹੜੀ ਗੁਰਦੁਆਰਾ ਸਾਹਿਬ ਦੇ ਬੈਕ ਸਾਈਡ ਤੋਂ ਲੰਘਦੀ ਨਦੀ। ਆਹ ਦੇਖੋ, ਸ਼ੇਰ ਆਪਣਾ ਅਰਸ਼ ਰਾਏ ਸੁੱਤਾ ਪਿਆ ਤੇ ਆਹ ਦੇਖੋ, ਇਹ ਸ਼ੇਰ ਭਾਰਤ ਦੇ ਮਹਾਰਾਸ਼ਟਰ ਦੀ ਧਰਤੀ ਤੇ, ਤੇ ਹਜੂਰ ਸਾਹਿਬ ਤੋਂ ਤਕਰੀਬਨ 200 ਕਿਲੋਮੀਟਰ ਪਿੱਛੇ ਆ। ਤੇ ਰਾਤ ਆਪਾਂ ਰੁਕੇ ਸੀ ਸਾਈਂ ਕੁੰਜੇ ਢਾਬਾ, ਰੋਡ ਦੇ ਉੱਤੇ ਬਣਿਆ ਆ। ਹਨੇਰਾ ਤਕਰੀਬਨ ਸਾਨੂੰ ਕਾਫੀ ਹੋ ਗਿਆ ਸੀ ਤੇ ਰੋਡ ਵੀ ਜ਼ਿਆਦਾ ਸਾਫ਼ ਨਹੀਂ ਸੀਗਾ, ਇਸ ਲਈ ਆਪਾਂ ਜ਼ਿਆਦਾ ਰਿਸਕ ਨਹੀਂ ਲੈਂਦੇ ਕਿ ਰਾਤ ਦੇ ਵਿੱਚ ਡਰਾਈਵ ਨਹੀਂ ਕਰਦੇ। ਤੇ ਇਹ ਤੁਹਾਨੂੰ ਦਿਖਾਉਣੇ ਆ ਜਿੱਥੇ ਆਪਾਂ ਲਾਇਆ ਸੀ ਟੈਂਟ। ਵਿਊ ਸਵੇਰ ਦਾ ਬਹੁਤ ਹੀ ਵਧੀਆ, ਹੌਲੀਆਂ ਹੌਲੀਆਂ ਨਿੱਕੀਆਂ ਨਿੱਕੀਆਂ ਪੰਛੀਆਂ ਦੀਆਂ ਆ ਰਹੀਆਂ ਆਵਾਜ਼ਾਂ। ਹੈਂ, ਕਿੱਦਾਂ ਮੱਲੂ? ਇਹ ਸਵੀਟੀ, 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 ਕਿਵੇਂ ਆ? ਠੀਕ ਹੈ? ਹੈਂ? ਹਾਂਜੀ। ਤੇ ਆਹ ਵਾਲਾ ਇੱਥੇ ਨਾ ਰਾਤ ਪੂਰੀ ਜਗਮਗ ਹੁੰਦੀ ਹੈ। ਤੇ ਹੁਣ ਇਸ ਟਾਈਮ ਸਾਰਾ ਸਟਾਫ ਵੀ ਸੁੱਤਾ ਪਿਆ ਤੇ ਆਪਣੇ ਵਾਲਾ ਸ਼ੇਰ ਵੀ ਸੁੱਤਾ ਪਿਆ। ਤੇ ਇੱਧਰਲੇ ਬੰਨੇ ਆਪਾਂ ਲਾਇਆ ਸੀਗਾ ਟੈਂਟ, ਇਹ ਲੱਗਾ ਹੋਇਆ ਆਪਣਾ ਟੈਂਟ। ਆਹ ਦੇਖੋ, ਸ਼ੇਰ ਆਪਣਾ ਅਰਸ਼ ਰਾਏ ਸੁੱਤਾ ਪਿਆ ਤੇ ਆਹ ਦੇਖੋ, ਇਹ ਸ਼ੇਰ ਅਜੇ ਸੁੱਤਾ, ਇਹਨੂੰ ਮੈਂ ਠਾਊਂਗਾ ਉਦੋਂ ਜਦੋਂ ਮੈਂ ਤਿਆਰ ਹੋ ਗਿਆ, ਓਨਾ ਟਾਈਮ ਇਹਨੂੰ ਸੁੱਤਾ ਹੀ ਰਹਿਣ ਦੇਣੇ। ਤੇ ਰਾਤੀ ਬਹੁਤ ਠੰਡੀ ਠੰਡੀ ਹਵਾ ਵੀ ਵਗਦੀ ਸੀ ਤੇ ਫੀਲਿੰਗ ਵਧੀਆ ਆ ਰਹੀ ਸੀਗੀ। ਤੇ ਆਹ ਜਿਹੜਾ ਆਪਣਾ ਖੜ੍ਹਾ ਆ ਬੁਲਟ, ਇੱਥੇ ਆਪਾਂ ਨੂੰ ਨਹਾਉਣ ਧੋਣ ਦਾ ਵੀ ਸੌਖਾ ਹੋ ਜਾਏਗਾ। ਇੱਥੇ ਕਹਿੰਦੇ ਟੂਟੀ ਚਲਾ ਕੇ ਇੱਥੇ ਤੁਸੀਂ ਨਹਾ ਲਿਆ ਜੇ। ਠੀਕ ਹੈ, ਇਹ ਆ ਸਵੇਰ ਦੀ ਗੱਲਬਾਤ ਇੱਥੋਂ ਦੀ। ਤੂੰ ਫੇਰ ਆ ਗਈ ਹੈ, ਹੈਂ? ਕਿੱਦਾਂ? ਅਸੀਂ ਤਾਂ ਚਲੇ ਜਾਣਾ ਬਾਊ। ਆਪਾਂ ਅਲਵਿਦਾ ਕਰਨ ਲੱਗੇ ਆਂ ਇਸ ਢਾਬੇ ਨੂੰ ਤੇ ਸਮਾਨ ਆਪਣਾ ਸਾਰਾ ਬੰਨ੍ਹਿਆ ਗਿਆ, ਬੈਗ ਬੂਗ ਓਕੇ ਆ, ਟੈਂਟ ਵੀ ਆਪਣਾ ਓਕੇ ਹੋ ਚੁੱਕਾ। ਤੇ ਹੁਣ ਆਹ ਨਾ ਦਿੱਕਤ ਬੜੀ ਹੋ ਗਈ ਆ, ਦੇਖੋ ਨੇਲ ਦੇਖੋ, ਇੰਨੇ ਨੇਲ ਕਦੀ ਵੀ ਨਹੀਂ ਆਪਾਂ ਵੱਡੇ ਕੀਤੇ ਸੀਗੇ ਤੇ ਹੁਣ ਦੇਖੋ ਕਿੱਡੇ ਕਿੱਡੇ ਵੱਡੇ ਹੋ ਗਏ। ਨੇਲ ਕਟਰ ਲੈਨੇ ਆ ਕਿਤੋਂ, ਫਿਰ ਨਹੁੰ ਨੂੰ ਕੱਟ ਕੇ ਤੇ ਫਿਰ ਗਾਂਹ ਵਧਦੇ ਆ। ਹਾਂ ਵੀ ਰੈਡੀ?
ਠੀਕ ਆ, ਜਮਾਂ।
ਚੱਲੀਏ?
ਜਮਾਂ, ਜਮਾਂ। ਓਕੇ ਆ, ਨਹੁੰ ਕੱਟਣੀ ਲਿਆ।
ਵੇਖੋ ਸਾਰੇ ਬੰਨੇ ਨਾ ਕਪਾਹ ਹੀ ਕਪਾਹ ਲੱਗੀ ਹੋਈ ਆ ਤੇ ਆਪਾਂ ਰੋਡ ਦੇ ਵਿੱਚ ਚੱਲਦੇ ਪਏ ਤੇ ਇਹ ਲਾਏ ਹੋਏ ਨੇ, ਕਿਸੇ ਨੇ ਢਾਬਾ ਲਾਇਆ, ਕਿਸੇ ਨੇ ਰੇਹੜੀ ਲਾਈ ਆ ਤੇ ਸਾਰੇ ਬੰਨੇ ਆ ਵੇਖੋ, ਸਾਰੇ ਖੇਤ ਹੀ ਨੇ।
ਹੁਣ ਨਾ ਤਕਰੀਬਨ 20-25 ਕਿਲੋਮੀਟਰ ਹੋ ਗਏ ਤੇ ਆਪਣਾ ਬੁਲਟ ਦੇ ਨਾ ਰਿਜ਼ਰਵ ਲੱਗ ਗਿਆ ਸੀ ਤੇ ਹੁਣ ਇੱਥੋਂ ਪਵਾਉਣੇ ਆ ਪੈਟਰੋਲ ਤੇ ਫਿਰ ਸਫ਼ਰ ਨੂੰ ਅੱਗੇ ਖਿੱਚਾਂਗੇ। 1000 ਕਾ ਕਰ ਦੇਣਾ। ਰੇਟ ਕੀ ਹੈਗਾ ਇੱਥੇ? 107 ਰੁਪਏ 91 ਪੈਸੇ। ਪੈਟਰੋਲ ਪੰਪ ਤੋਂ ਪੈਟਰੋਲ ਵੀ ਪਵਾ ਲਿਆ ਤੇ ਆਪਣੀਆਂ ਪਾਣੀ ਵਾਲੀਆਂ ਬੋਤਲਾਂ ਇਹ ਵੀ ਖਾਲੀ ਹੋ ਗਈਆਂ ਸੀ। ਤੇ ਇੱਥੇ RO system ਵੀ ਲੱਗਾ ਹੋਇਆ ਤੇ ਪਾਣੀ ਵੀ ਠੰਡਾ, ਇਹ ਪਵਾ ਲੈਂਦੇ ਆ। ਤੇ ਇੱਕ ਨਾ ਨੀਂਦ ਬਹੁਤ ਆਈ ਜਾਂਦੀ ਹੈ ਤੇ ਮੂੰਹ ਮਾਂਹ ਧੋ ਲੈਂਦੇ ਆ ਤੇ ਫਿਰ ਕੰਮ ਨੂੰ ਅੱਗੇ ਖਿੱਚਾਂਗੇ। ਆ ਗਈ ਆ ਗੋਦਾਵਰੀ ਨਦੀ ਤੇ Nanded sahib ਇੱਥੋਂ ਤਕਰੀਬਨ 130-40 ਕਿਲੋਮੀਟਰ ਦੂਰ ਹੈਗਾ। ਤੇ ਇਹੀ ਨਦੀ ਆ ਜਿਹੜੀ ਗੁਰਦੁਆਰਾ ਸਾਹਿਬ ਦੇ ਬੈਕ ਸਾਈਡ ਤੋਂ ਲੰਘਦੀ, Nanded sahib ਦੇ ਗੁਰਦੁਆਰਾ ਸਾਹਿਬ। ਤੇ ਆਹ ਨਦੀ ਦਾ ਉਹ ਥੱਲੇ ਵਾਲੇ ਬੰਨੇ ਤੁਸੀਂ ਦੇਖਦੇ, ਇਹ ਪਹਿਲਾ ਪੁਲ ਬਣਿਆ ਸੀ ਤੇ ਹੁਣ ਜਿਹੜਾ ਇਹ ਨਵਾਂ ਪੁਲ ਬਣਿਆ। ਤੇ ਇਧਰਲੇ ਬੰਨੇ ਜਿਹੜੇ ਇਹਦੇ ਦਰੇ ਵੀ ਲੱਗੇ ਹੋਏ ਪੁਲ ਦੇ ਵਿੱਚ, ਆਹ ਦੇਖੋ। ਤੇ ਵੈਸੇ ਆਪਾਂ ਤਕਰੀਬਨ 2 ਕੁ ਘੰਟੇ ਤੱਕ, 2-3 ਘੰਟੇ ਤੱਕ Nanded sahib ਪਹੁੰਚ ਜਾਵਾਂਗੇ। ਦੁਪਹਿਰ ਦੇ ਤਕਰੀਬਨ 2 ਵੱਜ ਚੱਲੇ ਨੇ ਤੇ Nanded sahib ਇੱਥੋਂ ਤਕਰੀਬਨ 80 ਕਿਲੋਮੀਟਰ ਦੂਰ ਰਹਿ ਗਿਆ। ਤੇ ਇਸ ਟਾਈਮ ਭੁੱਖ ਬਹੁਤ ਲੱਗੀ ਹੋਈ ਆ, ਇੱਥੇ ਰੁਕ ਕੇ ਆਪਾਂ ਖਾਣਾ ਖਾਂਦੇ ਆ ਤੇ ਫਿਰ ਉਸ ਤੋਂ ਬਾਅਦ ਦੇ ਵਿੱਚ ਸਫ਼ਰਾਂ ਨੂੰ ਅੱਗੇ ਵਧਾਂਗੇ। ਇਹ ਰੋਟੀ ਰੈਡੀ ਹੋ ਗਈ ਆ ਤੇ ਹੁਣ ਆਪਾਂ ਖਾਣ ਲੱਗੇ ਆ। ਆਹ ਮਿਕਸ ਸਬਜ਼ੀ ਕਰਤੀ ਸੀ ਇਹਨਾਂ ਨੇ ਤੇ ਆਹ ਨਾਲ ਰੋਟੀ ਆ ਤੇ ਚੁੱਲ੍ਹੇ ਦੀ ਰੋਟੀ ਆ, ਆਪਣੇ ਤਵੇ ਵਾਲੀ ਰੋਟੀ ਆ। ਢਾਬੇ ਤੋਂ ਆਪਾਂ ਨਾ ਰੋਟੀ ਖਾ ਕੇ ਚੱਲੇ ਆ ਤੇ ਕਹਿੰਦੇ ਪਿਛਲੇ ਸਾਲ ਇੱਥੇ ਨਾ ਗੁਰਦਾਸ ਮਾਨ ਨੇ ਵਿਜ਼ਿਟ ਕੀਤੀ ਸੀ ਤੇ ਬਿੱਲ ਤਾਂ ਸਾਰਾ ਉਹਨਾਂ ਦਾ ਬਣਿਆ ਸੀ 200-300 ਰੁਪਈਆ ਤੇ ਕਹਿੰਦੇ 5-6 ਹਜ਼ਾਰ ਰੁਪਈਆ ਸਾਡੇ ਕਰਿੰਦਿਆਂ ਨੂੰ ਵੰਡ ਗਏ। ਇਹ ਵੇਖੋ ਪੰਜਾਬੀਆਂ ਦੇ ਦਿਲ ਹੁੰਦੇ ਨੇ। Nanded sahib ਦੇ ਕੋਲ ਹੀ ਪਹੁੰਚ ਗਏ ਸੀ ਤੇ ਆਹ ਵੀਰ ਆਪਾਂ ਨੂੰ ਮਿਲੇ ਆ। कैसे हो भाई?
अच्छे हैं।
ठीक हो?
बढ़िया है।
कहाँ से हो आप?
Nanded.
Nanded से हो?
हाँ।
और ठीक ठाक हो?
यहाँ गुरुद्वारे में।
हम Nanded गुरुद्वारा साहिब में जा रहे हैं। और ठीक ठाक हो?
चलो, अभी अच्छा है वो फ्रूट।
ਨਜ਼ਦੀਕ ਪਹੁੰਚ ਗਏ ਸੀ ਤੇ ਆਹ ਵੀਰ ਗੱਡੀ ਤੇ ਆਏ ਆ। ਗੱਡੀ ਇਹਨਾਂ ਦੀ ਦੇਖੋ ਤੇ ਇਹਨਾਂ ਨੇ ਖਿਲਾਰ ਕੇ ਆਪਣੇ ਨਾਲ ਫੋਟੋਆਂ ਸੈਲਫੀਆਂ ਕਰਾਈਆਂ ਤੇ ਨਾਲ ਸਾਨੂੰ ਇਹਨਾਂ ਨੇ ਕਹਿ ਦਿੱਤਾ ਵੀ ਤੁਹਾਨੂੰ ਭੁੱਖ ਲੱਗੀ ਹੋਵੇਗੀ, ਅਮਰੂਦ ਦਿੱਤੇ ਨੇ। ਤੋ ਬਹੁਤ ਵਧੀਆ ਲੱਗਿਆ ਇਹਨਾਂ ਨਾਲ ਮਿਲ ਕੇ। ਓਕੇ ਭਾਈ, क्या करते हो?
मैं अभी 12th की एग्जाम दे रहा हूँ।
ਅੱਛਾ ਅੱਛਾ। ਇਹ ਵੇਖੋ ਪਿਆਰ ਮਿਲ ਰਿਹਾ ਆਪਾਂ ਨੂੰ ਰਸਤੇ ਦੇ ਵਿੱਚ ਜਾਂਦੇ ਆ, ਆਪਾਂ ਸਫ਼ਰਾਂ ਤੇ ਨਿਕਲੇ ਹੋਏ ਆ ਕਾਫੀ ਦਿਨਾਂ ਤੋਂ ਤੇ ਇਹੀ ਪਿਆਰ ਖੱਟਣ ਆਪਾਂ ਆਏ ਆ ਤੇ ਇਹੀ ਸਾਨੂੰ ਮਿਲ ਰਿਹਾ ਹੈ। ਟਾਈਮ ਹੋ ਗਿਆ ਤਕਰੀਬਨ 4:40 ਮਿੰਟ ਦਾ ਤੇ ਇਸ ਟਾਈਮ ਆਪਾਂ ਪਹੁੰਚ ਚੁੱਕੇ ਆ ਤਖਤ ਸ੍ਰੀ Hajur sahib Nanded. ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਆਪਣੀ ਯਾਤਰਾ ਹੁਣ ਇੱਥੋਂ ਤੱਕ ਪਹੁੰਚ ਗਈ ਹੈ ਤੇ ਹੁਣ ਇੱਥੇ ਆਪਾਂ ਕੋਈ ਕਮਰਾ ਲੈਂਦੇ ਆ ਤੇ ਥੋੜ੍ਹਾ ਜਿਹਾ ਰਿਲੈਕਸ ਹੁੰਦੇ ਆ, ਉਸ ਤੋਂ ਬਾਅਦ ਦੇ ਵਿੱਚ ਗੁਰੂ ਮਹਾਰਾਜ ਦੇ ਦਰਸ਼ਨ ਕਰਾਂਗੇ। ਲਓ ਜੀ, ਆਪਣਾ ਸ਼ੇਰ ਕੱਢੀ ਜਾਂਦਾ ਬੁਲਟ ਦੇ ਵਿੱਚੋਂ ਸਮਾਨ ਤੇ ਹੁਣ ਥੋੜ੍ਹਾ ਜਿਹਾ ਰਿਲੈਕਸ ਹੋਵਾਂਗੇ ਇੱਧਰਲੇ ਬੰਨੇ ਆਪਾਂ ਨੂੰ ਮਿਲਿਆ ਤੀਜੀ ਮੰਜ਼ਿਲ ਦੇ ਉੱਪਰ ਕਮਰਾ। ਆਹ ਪੌੜੀਆਂ ਚੜ੍ਹ ਕੇ ਨਾ ਸਾਰੀਆਂ, ਤੇ ਇੱਧਰਲੇ ਬੰਨੇ ਆਹ 413 ਨੰਬਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਆਪਾਂ ਪਹੁੰਚ ਚੁੱਕੇ ਹਾਂ ਤਖਤ ਸ੍ਰੀ ਹਜੂਰ ਸਾਹਿਬ ਤੇ ਦਰਸ਼ਨ ਕਰਵਾਉਂਦੇ ਹਾਂ ਤੁਹਾਨੂੰ ਗੁਰਦੁਆਰਾ ਸਾਹਿਬ ਦੇ। ਇਹ ਆ ਗੁਰਦੁਆਰਾ ਸਾਹਿਬ ਦਾ ਮੇਨ ਦਰਵਾਜ਼ਾ ਤੇ ਆ ਦਰਸ਼ਨੀ ਡਿਉਢੀ। ਦਰਸ਼ਨੀ ਡਿਉਢੀ ਦੇ ਸਾਹਮਣੇ ਜਿਹੜੇ ਆ ਬੈਂਡ ਵਾਜਿਆਂ ਵਾਲੇ ਆ, ਅਕਸਰ ਹੀ ਗੁਰਦੁਆਰਾ ਸਾਹਿਬ ਦੇ ਸਾਹਮਣੇ ਆਉਂਦੇ ਰਹਿੰਦੇ ਆ ਤੇ ਗੁਰੂ ਮਹਾਰਾਜ ਦੇ ਸ਼ਬਦ ਗਾਉਣ ਵੀ ਕਰਦੇ ਨੇ। ਹੁਣ ਆਪਾਂ ਤੁਹਾਨੂੰ ਨਾਲ ਦੀ ਨਾਲ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਵਾਵਾਂਗੇ ਤੇ ਨਾਲ ਦੀ ਨਾਲ ਇਤਿਹਾਸ ਦੱਸਦੇ ਜਾਵਾਂਗੇ ਇਸ ਗੁਰਦੁਆਰਾ ਸਾਹਿਬ ਦਾ। ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਮਦਮਾ ਸਾਹਿਬ ਦੀ ਧਰਤੀ ਤੋਂ Nanded sahib ਦੀ ਧਰਤੀ ਤੇ ਪੁੱਜੇ। Nanded ਦੀ ਧਰਤੀ ਤੇ ਗੋਦਾਵਰੀ ਨਦੀ ਦਾ ਕਿਨਾਰਾ, ਜਿੱਥੋਂ ਗੁਰੂ ਸਾਹਿਬ ਜੀ ਨੇ ਇੱਕ ਵੈਰਾਗੀ ਨੂੰ ਬੰਦਾ ਬਹਾਦਰ ਬਣਾ ਕੇ Punjab ਵੱਲ ਤੋਰਿਆ। ਇਸੇ ਧਰਤੀ ਤੇ ਗੁਰੂ ਸਾਹਿਬ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੱਥਾ ਟੇਕ ਕੇ ਸਿੱਖ ਪੰਥ ਨੂੰ ਵਡਿਆਈ ਦਿੱਤੀ। ਤਖਤ ਸ੍ਰੀ ਹਜੂਰ ਸਾਹਿਬ ਦੀ ਉਸਾਰੀ ਸ਼ੇਰੇ Punjab ਮਹਾਰਾਜਾ ਰਣਜੀਤ ਸਿੰਘ ਜੀ ਨੇ ਕਰਵਾਈ। ਇਸ ਤਖਤ ਦੀ ਮਰਿਆਦਾ ਬਾਕੀ ਤਖਤਾਂ ਨਾਲ ਮੇਲ ਨਹੀਂ ਖਾਂਦੀ। Nanded ਦੀ ਧਰਤੀ ਤੇ ਰਹਿੰਦਿਆਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਮਾਤਾ ਸਾਹਿਬ ਕੌਰ ਜੀ ਨੂੰ ਵਾਪਸ ਦਿੱਲੀ ਵੱਲ ਭੇਜਿਆ। ਆਪਣੇ ਸ਼ਾਸਤਰ ਦਿੱਤੇ ਤੇ ਕਿਹਾ, ਇਹ ਸ਼ਾਸਤਰ ਸਾਡੀ ਨਿਸ਼ਾਨੀ ਹਨ, ਇਹਨਾਂ ਦਾ ਸਤਿਕਾਰ ਕਰਿਓ, ਸਾਡੇ ਦੀਦਾਰ ਹੋਇਆ ਕਰਨਗੇ। ਗੋਲ ਖਾਂ ਤੇ ਜਮਸ਼ੇਰ ਖਾਂ ਹਜੂਰ ਦੇ ਕੋਲ Nanded ਦੀ ਧਰਤੀ ਤੇ ਆਏ। ਵਜ਼ੀਰ ਖਾਨ ਨੇ ਇਹਨਾਂ ਨੂੰ ਭੇਜਿਆ ਸੀ ਗੁਰੂ ਕਲਗੀਧਰ ਜੀ ਨੂੰ ਖਤਮ ਕਰਨ ਲਈ। ਇੱਕ ਦਿਨ ਇਹਨਾਂ ਨੇ ਮੌਕਾ ਪਾ ਕੇ ਗੁਰੂ ਜੀ ਦੇ ਉੱਪਰ ਖੰਜਰ ਨਾਲ ਵਾਰ ਕੀਤਾ। ਗੁਰੂ ਜੀ ਨੇ ਮੋੜਵੇਂ ਵਾਰ ਵਿੱਚ ਇਹਨਾਂ ਦੋਵਾਂ ਨੂੰ ਖਤਮ ਕਰ ਦਿੱਤਾ। ਦਸਮ ਪਾਤਸ਼ਾਹ ਜੀ ਦੇ ਜ਼ਖਮ ਨੂੰ ਸੀਤਾ ਗਿਆ। ਸੀਣ ਤੋਂ ਬਾਅਦ ਦੇ ਵਿੱਚ ਕੁਝ ਟਾਈਮ ਬਾਅਦ ਗੁਰੂ ਸਾਹਿਬ ਜੀ ਠੀਕ ਵੀ ਹੋ ਗਏ।
ਪਰ ਕੁਝ ਸਮੇਂ ਬਾਅਦ ਚਿੱਲਾ ਚੜ੍ਹਾਉਂਦਿਆਂ ਗੁਰੂ ਸਾਹਿਬ ਜੀ ਦੇ ਲੱਗੇ ਹੋਏ ਜ਼ਖਮਾਂ ਦੇ ਟੈਂਕੇ ਟੁੱਟ ਗਏ। Sikh ਸੰਗਤਾਂ ਨੇ ਯਤਨ ਕੀਤਾ ਕਿਸੇ ਤਰੀਕੇ ਨਾਲ ਜ਼ਖਮ ਸੀਤੇ ਜਾਣ, ਪਰ ਗੁਰੂ ਸਾਹਿਬ ਜੀ ਨੇ ਸੰਗਤਾਂ ਨੂੰ ਕਿਹਾ, ਹੁਣ ਸੀਣ ਦਾ ਯਤਨ ਨਾ ਕਰੋ, ਸਾਨੂੰ ਅਕਾਲ ਪੁਰਖ ਦੇ ਆਏ ਹੋਏ ਹੁਕਮ ਸਾਹਮਣੇ ਆਪਣਾ ਸੀਸ ਝੁਕਾ ਦੇਣਾ ਚਾਹੀਦਾ ਹੈ।
ਪੰਜਾਂ ਪਿਆਰਿਆਂ ਚੋਂ ਤਿੰਨ ਪਿਆਰੇ ਭਾਈ ਹਿੰਮਤ ਸਿੰਘ ਜੀ, ਭਾਈ ਮੋਹਕਮ ਸਿੰਘ ਜੀ ਤੇ ਭਾਈ ਸਾਹਿਬ ਸਿੰਘ ਜੀ ਗੁਰੂ ਸਾਹਿਬ ਜੀ ਦੀਆਂ ਨਜ਼ਰਾਂ ਦੇ ਸਾਹਮਣੇ ਚਮਕੌਰ ਦੀ ਗੜ੍ਹੀ ਵਿੱਚ ਸ਼ਹੀਦ ਹੋਏ। ਹਜੂਰ ਸਾਹਿਬ ਦੀ ਧਰਤੀ ਤੇ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਭਾਈ ਦਇਆ ਸਿੰਘ ਤੇ ਭਾਈ ਧਰਮ ਸਿੰਘ ਜੀ ਪਹੁੰਚੇ। ਗੁਰੂ ਸਾਹਿਬ ਜੀ ਦੇ ਹੁਕਮ ਅਨੁਸਾਰ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ Nanded sahib ਦੀ ਧਰਤੀ ਤੇ ਲਿਆਂਦਾ ਗਿਆ। ਗੁਰੂ ਸਾਹਿਬ ਜੀ ਨੇ ਸੰਗਤਾਂ ਨੂੰ ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲੱਗਣ ਦੀ ਗੱਲ ਕਹੀ ਤਾਂ ਸੰਗਤਾਂ ਨੇ ਪੁੱਛਿਆ, ਤਾਂ ਹੁਕਮ? ਸਤਿਗੁਰਾਂ ਨੇ ਕਿਹਾ, ਹੁਕਮ ਅਰਦਾਸ ਤੋਂ ਬਾਅਦ 'ਚ। ਅਰਦਾਸ ਹੋਈ ਤਾਂ ਹੁਕਮਨਾਮਾ ਲਿਆ ਗਿਆ ਤੇ ਸੰਗਤਾਂ ਨੂੰ ਵਿਸ਼ਵਾਸ ਹੋਇਆ ਗੁਰੂ ਜੀ ਤਾਂ ਹਾਜ਼ਰ ਨਾਜ਼ਰ ਹਨ।
ਸਿੱਖਾਂ ਨੇ ਜੋ ਮਰਿਆਦਾ ਸੀ ਉਸ ਨੂੰ ਨਿਭਾਇਆ। ਹਜੂਰ ਤੋਂ ਬਾਅਦ 'ਚ ਇੱਥੇ ਇੱਕ ਜਗ੍ਹਾ ਕਾਇਮ ਕੀਤੀ ਗਈ, ਤਖਤ ਸ੍ਰੀ Hajur sahib. ਗੁਰੂ ਗੋਬਿੰਦ ਸਿੰਘ ਜੀ ਸਿੱਖਾਂ ਦੇ 10ਵੇਂ ਗੁਰੂ ਸਨ। ਆਪ ਜੀ ਨੇ ਗੁਰਤਾ ਗੱਦੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਦਿੱਤੀ ਤੇ ਬਚਨ ਕੀਤੇ, ਆਗਿਆ ਭਈ ਅਕਾਲ ਕੀ ਤਬੇ ਚਲਾਇਓ ਪੰਥ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਦੇਸ਼ਾਂ ਵਿਦੇਸ਼ਾਂ ਤੋਂ ਬਹੁਤ ਸਾਰੀਆਂ Sikh ਸੰਗਤਾਂ ਹਜੂਰ ਸਾਹਿਬ ਦੀ ਧਰਤੀ ਤੇ ਆਉਂਦੀਆਂ ਨੇ। ਇਸ ਤੋਂ ਇਲਾਵਾ Punjab ਦੀ Sikh ਸੰਗਤ ਬਹੁਤ ਵੱਡੇ ਪੱਧਰ ਤੇ ਹਜੂਰ ਸਾਹਿਬ ਦੀ ਧਰਤੀ ਤੇ ਪਹੁੰਚਦੇ ਆ। ਜ਼ਿਆਦਾਤਰ Sikh ਸੰਗਤਾਂ ਜਿਹੜੀਆਂ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਉਤਸਵ ਦੇ ਟਾਈਮ ਤੇ ਪਹੁੰਚਦੀਆਂ ਨੇ। ਜਿਹੜੀਆਂ ਇੱਥੇ ਗੁਰੂ ਮਹਾਰਾਜ ਦੇ ਦਰਸ਼ਨ ਕਰਨ ਵਾਸਤੇ Sikh ਸੰਗਤਾਂ ਆਉਂਦੀਆਂ ਨੇ, ਉਹਨਾਂ ਦੇ ਰਹਿਣ ਵਾਸਤੇ ਵੀ ਇੱਥੇ ਬਹੁਤ ਵਧੀਆ ਬੰਦੋਬਸਤ ਕੀਤਾ ਗਿਆ ਹੈ। ਥਾਂ ਥਾਂ ਤੇ ਹਰ ਇੱਕ ਗੁਰਦੁਆਰੇ ਦੇ ਵਿੱਚ ਲੰਗਰ ਚੱਲਦੇ ਨੇ ਤੇ ਸੰਗਤ ਬਹੁਤ ਹੀ ਉਤਸ਼ਾਹ ਦੇ ਨਾਲ ਇੱਥੇ ਜਦੋਂ ਸੰਗਤ ਪਹੁੰਚਦੀ ਹੈ, ਉਹਨਾਂ ਦਾ ਵਾਪਸ ਆਉਣ ਨੂੰ ਦਿਲ ਨਹੀਂ ਕਰਦਾ। ਹਜੂਰ ਸਾਹਿਬ ਦੀ ਧਰਤੀ ਤੇ ਸਦੀਆਂ ਤੋਂ ਦਾਲ ਦਾ ਲੰਗਰ ਚੱਲਦਾ ਆ ਰਿਹਾ। ਇਸ ਥਾਂ ਤੇ ਸੰਗਤਾਂ ਨੂੰ ਪਹਿਲਾਂ ਨਾਮ ਜਪਾਇਆ ਜਾਂਦਾ ਹੈ, ਉਸ ਤੋਂ ਬਾਅਦ ਦੇ ਵਿੱਚ ਜਿਹੜਾ ਦਾਲ ਦਾ ਲੰਗਰ ਸਾਰੀਆਂ ਸੰਗਤਾਂ ਦੇ ਬਾਟਿਆਂ ਦੇ ਵਿੱਚ ਪਾ ਕੇ ਵਰਤਾਇਆ ਜਾਂਦਾ ਹੈ। ਦਾਲ ਦੇ ਲੰਗਰ ਦਾ ਇਤਿਹਾਸ ਹੈ ਕਿ ਜਦੋਂ ਗੁਰੂ ਗੋਬਿੰਦ ਸਿੰਘ ਜੀ ਨੂੰ ਪਠਾਣਾਂ ਨੇ ਛੁਰਾ ਮਾਰਿਆ ਸੀ ਤੇ ਗੁਰੂ ਗੋਬਿੰਦ ਸਿੰਘ ਜੀ ਉਸ ਤੋਂ ਬਾਅਦ ਦੇ ਵਿੱਚ ਇੱਕ ਦਵਾਈ ਦੇ ਤੌਰ ਤੇ ਦਾਲ ਲੈਂਦੇ ਰਹੇ, ਦਾਲ ਦਾ ਸੇਵਨ ਕਰਦੇ ਰਹੇ। ਉਹਦੇ ਨਾਲ ਕਿ ਹੁਣ ਇਹ Sikh ਧਰਮ ਦੇ ਵਿੱਚ ਇਹ ਧਾਰਨਾ ਹੈ, ਗੁਰੂ ਮਹਾਰਾਜ ਦੀ ਇਹ ਕਿਰਪਾ ਹੈ ਕਿ ਜੇ ਕਿਸੇ ਨੂੰ ਕੋਈ ਵੀ ਰੋਗ ਲੱਗਿਆ ਹੋਵੇ ਤੇ ਗੁਰੂ ਮਹਾਰਾਜ ਦੇ ਇਹਨਾਂ ਲੰਗਰਾਂ ਦੇ ਵਿੱਚੋਂ ਦਾਲ ਦਾ ਲੰਗਰ ਛਕ ਲਵੇ ਤੇ ਉਹਦਾ ਜਿਹੜਾ ਰੋਗ ਹੈ ਦੂਰ ਹੋ ਜਾਂਦਾ ਹੈ। ਇਸ ਥਾਂ ਤੇ ਨਾ ਬੋਰਡ ਲੱਗੇ ਹੋਏ ਆ ਜਿਹਦੇ ਵਿੱਚ 2100 ਰੁਪਈਆ ਜਿਹੜੀ ਦਾਲ ਦੀ ਭੇਟਾ ਨਾ, ਭੋਗ ਦੀ ਭੇਟਾ ਰੱਖੀ ਗਈ ਹੈਗੀ ਆ ਵੀ 11 ਵਜੇ ਭੋਗ ਲੱਗਦਾ ਹੈਗਾ ਸੱਚਖੰਡ ਸ੍ਰੀ ਹਜੂਰ ਸਾਹਿਬ ਦੀ ਧਰਤੀ ਤੇ, ਤੇ ਉਸ ਤੋਂ ਬਾਅਦ ਦੇ ਵਿੱਚ ਇੱਥੇ ਜਿਹੜਾ ਦਾਲ ਦਾ ਜਿਹੜਾ ਪ੍ਰਸ਼ਾਦ ਵਰਤਾਇਆ ਜਾਂਦਾ ਸੰਗਤਾਂ ਦੇ ਵਿੱਚ। ਇਹ ਜਿਹੜਾ ਦਾਲ ਦਾ ਲੰਗਰ ਲੱਗਦਾ ਹੈ ਗੁਰਦੁਆਰਾ ਸਾਹਿਬ ਦੇ ਨਾ ਬੈਕ ਸਾਈਡ ਤੇ ਲੱਗਦਾ, ਜਿਹੜਾ ਪਿਛਲਾ ਗੇਟ ਹੈ ਨਾ ਉਹਦੇ ਸਾਹਮਣੇ ਕਰਕੇ ਲੱਗਦਾ। ਤੇ ਤੁਹਾਨੂੰ ਦਿਖਾਉਣੇ ਆ ਜਿਹੜਾ ਬੈਕ ਸਾਈਡ ਵਾਲਾ ਗੇਟ ਗੁਰਦੁਆਰਾ ਸਾਹਿਬ ਦਾ, ਉਹ ਸਾਹਮਣੇ ਤੁਸੀਂ ਦੇਖ ਰਹੇ ਨਾ ਇੱਧਰਲੀ ਬੈਕ ਸਾਈਡ ਵਾਲਾ ਜਿਹੜਾ ਮੇਨ ਦਰਵਾਜ਼ਾ ਹੈਗਾ, ਇੱਕ ਫਰੰਟ ਤੇ ਆ ਤੇ ਇੱਕ ਬੈਕ ਸਾਈਡ ਤੇ ਆ ਦਰਵਾਜ਼ਾ। ਆ ਜਿਹੜੀ ਬਣੀ ਹੋਈ ਆ ਦਰਸ਼ਨੀ ਡਿਉਢੀ ਹੈਗੀ ਹੈ, ਇਹ ਬੈਕ ਸਾਈਡ ਵਾਲਾ ਜਿਹੜੇ ਬੈਕ ਸਾਈਡ ਵਾਲਾ ਦਰਵਾਜ਼ਾ ਨਾ ਉਹਦੀ ਦਰਸ਼ਨੀ ਡਿਉਢੀ। ਗੁਰਦੁਆਰਾ ਦੇ ਨਾ ਆਲੇ ਦੁਆਲੇ ਜਿੰਨਾ ਵੀ ਮੰਨ ਲਓ ਘੇਰਾ ਹੈਗਾ, ਉਧਰਲੇ ਬੰਨੇ ਸਾਰੀਆਂ ਇਹ ਸਰਾਵਾਂ ਹੀ ਬਣੀਆਂ ਹੋਈਆਂ ਨੇ ਰਹਿਣ ਵਾਸਤੇ, ਜਿਵੇਂ ਬਰਾਂਡੇ ਦੇ ਉੱਪਰਲੇ ਬੰਨੇ ਕਮਰੇ ਬਣੇ ਹੋਏ ਆ। ਆਹ ਦੇਖੋ ਇੱਥੇ ਕਿੱਡਾ ਸੋਹਣਾ ਲੱਗਦਾ ਪਿਆ ਜਿਹੜਾ ਖੰਡਾ ਬਣਿਆ ਹੋਇਆ, ਤੇ ਇਹ ਵੀ ਇੱਕ ਤਰ੍ਹਾਂ ਦਾ ਚੀਜ਼ ਵੇਖਣ ਵਾਲੀ ਆ ਜਦੋਂ ਤੁਸੀਂ ਆਉਂਦੇ ਹੋ ਨਾ ਬੈਕ ਸਾਈਡ। ਆਹ ਦਰਖਤ ਵੇਖ ਕੇ ਦੱਸਿਆ ਜੇ ਪਤਾ ਨਹੀਂ ਕਿਹੜਾ ਦਰਖਤ ਤੇ ਕੱਟਦੇ ਪਏ ਨੇ, ਤੇ ਇਹਦੇ ਵਿੱਚੋਂ ਨਾ ਜਿਵੇਂ ਇੱਕ ਤੋਰੀ ਜਿਹੀ ਹੁੰਦੀ ਉਸ ਤਰ੍ਹਾਂ ਦੇ ਵਿੱਚੋਂ ਇਹਦੇ ਬੀਜ ਨਿਕਲਦੇ ਪਏ ਨੇ। ਤੇ ਇਹ ਦੱਸਿਆ ਜੇ ਕੀ ਚੀਜ਼, ਆਪਾਂ ਨੂੰ ਤਾਂ ਇਸ ਚੀਜ਼ ਦਾ ਪਤਾ ਨਹੀਂ ਲੱਗਿਆ। ਮੈਂ ਪੁੱਛਿਆ ਸੀ ਇੱਕ ਦੋ ਜਣਿਆਂ ਨੂੰ ਪਰ ਦੱਸਿਆ ਨਹੀਂ ਉਹਨਾਂ ਨੇ ਸਹੀ। ਮਹਾਰਾਸ਼ਟਰ ਦਾ ਜਿਹੜਾ ਮੌਸਮ ਹੈ ਨਾ, ਮੌਸਮ ਹਮੇਸ਼ਾ ਲਗਭਗ ਇੱਕੋ ਜਿਹਾ ਹੀ ਰਹਿੰਦਾ। ਵੈਸੇ ਜੂਨ ਜੁਲਾਈ ਦੇ ਵਿੱਚ ਗਰਮੀ ਜ਼ਿਆਦਾ ਪੈਂਦੀ ਹੈ, ਪਰ ਰਾਤ ਨੂੰ ਥੋੜ੍ਹਾ ਜਿਹਾ ਨਾ ਮੌਸਮ ਠੰਡਾ ਹੋ ਜਾਂਦਾ। ਤੇ ਆਪਣੇ ਤਾਂ ਜਿਹੜੀ ਹੁਮਸ ਹੈ ਬਹੁਤ ਜ਼ਿਆਦਾ ਹੁੰਦੀ, ਪਰ ਇੱਥੇ ਇੰਨੀ ਹੁਮਸ ਨਹੀਂ ਹੈਗੀ।
ਇਹ ਸੀ Nanded sahib ਦੇ ਵਿੱਚ ਤਖਤ ਸ੍ਰੀ ਹਜੂਰ ਸਾਹਿਬ ਦੀ ਵੀਡੀਓ।
ਬਾਕੀ ਵੀਡੀਓ ਬਣਾਉਂਦਿਆਂ ਜੇ ਕੋਈ ਗਲਤੀ ਹੋ ਗਈ ਹੋਵੇ ਤੇ ਮਾਫੀ ਚਾਹੁੰਦੇ ਆ, ਤੇ ਮਿਲਦੇ ਆ ਤੁਹਾਨੂੰ ਕਿਸੇ ਹੋਰ ਵੀਡੀਓ ਦੇ ਵਿੱਚ। ਬਣੇ ਰਿਹਾ ਜੇ ਆਪਣੇ ਸਫਰਾਂ ਨਾਲ।